ਐਸਪੀ ਮੈਡਮ ਇੱਕ ਦੁਕਾਨ ਵਿੱਚ ਸਧਾਰਨ ਕੱਪੜਿਆਂ ਵਿੱਚ ਆਪਣਾ ਸੂਟ ਖਰੀਦਣ ਲਈ ਜਾਂਦੀ ਹੈ, ਪਰ ਉੱਥੇ ਕੁਝ ਅਜਿਹਾ ਹੋ ਜਾਂਦਾ ਹੈ ਕਿ ਦੁਕਾਨਦਾਰ ਤੇ ਮੈਡਮ ਦੇ ਵਿਚਕਾਰ ਬਹਿਸ ਹੋ ਜਾਂਦੀ ਹੈ। ਦੁਕਾਨਦਾਰ ਉਹਨਾਂ ਨੂੰ ਧਮਕਾਉਂਦਾ ਹੋਇਆ ਕਹਿ ਰਿਹਾ ਸੀ ਕਿ ਜਾਂ ਤਾਂ ਤੁਸੀਂ ਮੇਰੀ ਗੱਲ ਮੰਨ ਲਓ, ਨਹੀਂ ਮੈਂ ਪੁਲਿਸ ਨੂੰ ਬੁਲਾ ਲਵਾਂਗਾ, ਫਿਰ ਦੇਖਿਓ ਤੁਹਾਨੂੰ ਥਾਣੇ ਜਾਣਾ ਪੈ ਸਕਦਾ ਹੈ। ਇਹ ਸੁਣ ਕੇ ਐਸਪੀ ਮੈਡਮ ਦੁਕਾਨਦਾਰ ਨੂੰ ਕਹਿੰਦੀ ਹੈ ਕਿ ਠੀਕ ਹੈ, ਤੁਸੀਂ ਪੁਲਿਸ ਨੂੰ ਹੀ ਬੁਲਾ ਲਓ, ਉਹੀ ਆ ਕੇ ਆਪਣਾ ਫੈਸਲਾ ਕਰੇਗੀ। ਕਿਉਂਕਿ ਐਸਪੀ ਮੈਡਮ ਦੇ ਦਿਮਾਗ ਵਿੱਚ ਇਹ ਚੱਲ ਰਿਹਾ ਸੀ ਕਿ ਪੁਲਿਸ ਵਾਲੇ ਆ ਕੇ ਉਸ ਨੂੰ ਪਹਿਚਾਣ ਲੈਣਗੇ ਤੇ ਮਾਮਲਾ ਇੱਥੇ ਹੀ ਖਤਮ ਹੋ ਜਾਵੇਗਾ। ਪਰ ਜਦੋਂ ਪੁਲਿਸ ਆਉਂਦੀ ਹੈ ਤਾਂ ਦੁਕਾਨਦਾਰ ਦੀ ਗੱਲ ਸੁਣ ਕੇ ਐਸਪੀ ਮੈਡਮ ਨੂੰ ਉਹ ਆਪਣੇ ਨਾਲ ਲੈ ਕੇ ਜਾਣ ਲਈ ਤਿਆਰ ਹੋ ਜਾਂਦੀ ਹੈ। ਇਹ ਦੇਖ ਕੇ ਐਸਪੀ ਮੈਡਮ ਹੈਰਾਨ ਹੋ ਜਾਂਦੀ ਹੈ ਕਿ ਪੁਲਿਸ ਵਾਲਿਆਂ ਨੇ ਉਸ ਨੂੰ ਪਹਿਚਾਣਿਆ ਨਹੀਂ ਤੇ ਉਲਟਾ ਉਹ ਗਲਤ ਆਦਮੀ ਦਾ ਸਾਥ ਦੇ ਰਹੇ ਸਨ। ਇਸ ਤੋਂ ਬਾਅਦ ਕਹਾਣੀ ਵਿੱਚ ਕੁਝ ਅਜਿਹਾ ਹੁੰਦਾ ਹੈ ਜਿਸ ਦੀ ਤੁਸੀਂ ਕਲਪਨਾ ਵੀ ਨਹੀਂ ਕੀਤੀ ਹੋਣੀ। ਕੀ ਹੋਇਆ ਸੀ? ਪੂਰੀ ਕਹਾਣੀ ਦਾ ਸੱਚ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਸੰਗਰੂਰ ਵਿੱਚ ਹੁਣੇ-ਹੁਣੇ ਨਵੀਂ ਐਸਪੀ ਮੈਡਮ ਦੀ ਨਿਯੁਕਤੀ ਹੁੰਦੀ ਹੈ। ਐਸਪੀ ਮੈਡਮ, ਜਿਸ ਦਾ ਨਾਮ ਰਜਨੀ ਸਿੰਘ ਸੀ। ਰਜਨੀ ਸਿੰਘ ਆਪਣੀ ਇਮਾਨਦਾਰੀ ਦੇ ਕਾਰਨ ਬਹੁਤ ਮਸ਼ਹੂਰ ਸੀ। ਉਹ ਜਿੱਥੇ ਵੀ ਜੁਆਇਨ ਕਰਦੀ, ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰਦੀ ਸੀ। ਉਹਨਾਂ ਦੀ ਸੰਗਰੂਰ ਵਿੱਚ ਪੋਸਟਿੰਗ ਹੋਈ ਸੀ ਤੇ ਪੋਸਟਿੰਗ ਹੋਈ ਨੂੰ ਅਜੇ ਦੋ ਕੁ ਦਿਨ ਹੀ ਹੋਏ ਸਨ ਕਿ ਉਹਨਾਂ ਦੇ ਕੋਲ ਉਹਨਾਂ ਦਾ ਛੋਟਾ ਭਰਾ ਆਉਂਦਾ ਹੈ। ਅਸਲ ਵਿੱਚ ਉਸਦੇ ਛੋਟੇ ਭਰਾ ਦਾ ਵਿਆਹ ਸੀ ਤੇ ਉਹ ਆਪਣੀ ਭੈਣ ਨੂੰ ਵਿਆਹ ਦੇ ਲਈ ਆਪਣੇ ਨਾਲ ਲੈ ਕੇ ਜਾਣ ਲਈ ਆਇਆ ਸੀ। ਉਹ ਆਪਣੇ ਭਰਾ ਨੂੰ ਕਹਿੰਦੀ ਹੈ ਕਿ ਤੂੰ ਵਿਆਹ ਕਰਵਾ ਲੈ, ਮੈਂ ਬਾਅਦ ਵਿੱਚ ਕਈ ਦਿਨਾਂ ਦੀ ਛੁੱਟੀ ਲੈ ਕੇ ਘਰ ਆ ਜਾਵਾਂਗੀ। ਪਰ ਉਸਦਾ ਭਰਾ ਨਹੀਂ ਮੰਨਦਾ। ਉਹ ਆਪਣੀ ਭੈਣ ਨੂੰ ਕਹਿੰਦਾ ਹੈ ਕਿ ਦੀਦੀ, ਜੇ ਤੁਸੀਂ ਵਿਆਹ ਵਿੱਚ ਨਹੀਂ ਆਉਂਗੇ ਤਾਂ ਮੈਂ ਵਿਆਹ ਨਹੀਂ ਕਰਵਾਵਾਂਗਾ। ਇਹ ਸਭ ਸੁਣ ਕੇ ਐਸਪੀ ਮੈਡਮ ਵਿਆਹ ਵਿੱਚ ਆਉਣ ਲਈ ਰਾਜ਼ੀ ਹੋ ਜਾਂਦੀ ਹੈ। ਭੈਣ ਦੇ ਮੂੰਹੋਂ ਵਿਆਹ ਵਿੱਚ ਆਉਣ ਲਈ ਹਾਂ ਸੁਣ ਕੇ ਉਸਦਾ ਭਰਾ ਖੁਸ਼ੀ-ਖੁਸ਼ੀ ਉੱਥੋਂ ਚਲਾ ਜਾਂਦਾ ਹੈ ਅਤੇ ਉਸਨੂੰ ਦੋ ਦਿਨਾਂ ਬਾਅਦ ਆਉਣ ਲਈ ਕਹਿੰਦਾ ਹੈ। ਅਗਲੇ ਦਿਨ ਐਸਪੀ ਮੈਡਮ ਸਵੇਰੇ ਉੱਠ ਕੇ ਆਪਣੀ ਪੈਕਿੰਗ ਕਰਨੀ ਸ਼ੁਰੂ ਕਰ ਦਿੰਦੀ ਹੈ, ਪਰ ਉਹ ਸੋਚਦੀ ਸੀ ਕਿ ਮੇਰੇ ਭਰਾ ਦਾ ਵਿਆਹ ਹੈ ਤੇ ਮੇਰੇ ਕੋਲ ਤਾਂ ਵਧੀਆ ਕੱਪੜੇ ਹੈ ਹੀ ਨਹੀਂ। ਇਹ ਸਭ ਕੁਝ ਸੋਚ ਕੇ ਉਹ ਸੂਟ ਖਰੀਦਣ ਲਈ ਆਪਣੀ ਪਰਸਨਲ ਕਾਰ ਰਾਹੀਂ ਹੀ ਸਧਾਰਨ ਕੱਪੜਿਆਂ ਵਿੱਚ ਬਾਜ਼ਾਰ ਵਿੱਚ ਚਲੀ ਜਾਂਦੀ ਹੈ। ਪਹਿਲਾਂ ਉਹ ਇੱਕ ਵੱਡੀ ਦੁਕਾਨ ਵਿੱਚ ਜਾਂਦੀ ਹੈ, ਪਰ ਉਸ ਨੂੰ ਉੱਥੇ ਕੋਈ ਵੀ ਢੰਗ ਦਾ ਸੂਟ ਪਸੰਦ ਨਹੀਂ ਆਉਂਦਾ। ਇਸੇ ਤਰ੍ਹਾਂ ਘੁੰਮਦੇ-ਘੁੰਮਦੇ ਉਹ ਬਾਜ਼ਾਰ ਵਿੱਚ ਕਈ ਦੁਕਾਨਾਂ ਉੱਤੇ ਜਾਂਦੀ ਹੈ। ਬਾਅਦ ਵਿੱਚ ਉਹ ਇੱਕ ਬਹੁਤ ਵੱਡੇ ਕੱਪੜੇ ਦੇ ਸ਼ੋਅਰੂਮ ਵਿੱਚ ਜਾਂਦੀ ਹੈ। ਉਹ ਉਸ ਦੁਕਾਨ ਵਿੱਚ ਜਾ ਕੇ ਸੂਟ ਦੇਖਣ ਲੱਗਦੀ ਹੈ। ਹੁਣ ਤੱਕ ਮੈਡਮ ਨੂੰ ਘਰੋਂ ਆਏ ਹੋਏ ਦੋ ਤਿੰਨ ਘੰਟੇ ਹੋ ਗਏ ਸਨ, ਪਰ ਅਜੇ ਤੱਕ ਉਹਨਾਂ ਨੂੰ ਆਪਣੇ ਲਈ ਕੋਈ ਵੀ ਸੂਟ ਪਸੰਦ ਨਹੀਂ ਸੀ ਆਇਆ।
ਸੂਟ ਦੇਖਦੇ-ਦੇਖਦੇ ਉਹਨਾਂ ਨੂੰ ਇੱਕ ਸੂਟ ਪਸੰਦ ਆ ਜਾਂਦਾ ਹੈ। ਉਹ ਦੁਕਾਨਦਾਰ ਨੂੰ ਰੇਟ ਘੱਟ ਕਰਨ ਲਈ ਕਹਿਣ ਲੱਗਦੇ ਹਨ, ਪਰ ਦੁਕਾਨਦਾਰ ਕਹਿੰਦਾ ਹੈ ਕਿ ਮੈਡਮ, ਸਾਡੀ ਦੁਕਾਨ ਦਾ ਇੱਕ ਹੀ ਰੇਟ ਹੈ, ਤੁਸੀਂ ਬਾਹਰ ਬੋਰਡ ਉੱਤੇ ਲਿਖਿਆ ਵੀ ਦੇਖਿਆ ਹੋਵੇਗਾ। ਇਸ ਸੂਟ ਦਾ ਸਹੀ ਮੁੱਲ ਬਾਰਾਂ ਹਜ਼ਾਰ ਰੁਪਏ ਹੈ। ਇਹ ਸਭ ਸੁਣ ਕੇ ਐਸਪੀ ਮੈਡਮ ਕਹਿੰਦੀ ਹੈ ਕਿ ਚਲੋ ਠੀਕ ਹੈ। ਉਹ ਆਪਣੇ ਪਰਸ ਵਿੱਚੋਂ ਬਾਰਾਂ ਹਜ਼ਾਰ ਰੁਪਏ ਕੱਢ ਕੇ ਉਸਨੂੰ ਦੇ ਦਿੰਦੀ ਹੈ ਤੇ ਸੂਟ ਪੈਕ ਕਰਵਾ ਲੈਂਦੀ ਹੈ। ਦੁਕਾਨਦਾਰ ਪੈਸਿਆਂ ਨੂੰ ਗਿਣਦਾ ਹੈ ਤੇ ਆਪਣੇ ਕੋਲ ਰੱਖ ਲੈਂਦਾ ਹੈ। ਐਸਪੀ ਮੈਡਮ ਖੁਸ਼ੀ-ਖੁਸ਼ੀ ਉੱਥੋਂ ਜਾਣ ਲੱਗਦੀ ਹੈ। ਉਹ ਦੁਕਾਨ ਵਿੱਚੋਂ ਬਾਹਰ ਆ ਜਾਂਦੀ ਹੈ ਤੇ ਕੁਝ ਹੋਰ ਸਮਾਨ ਖਰੀਦਣ ਲਈ ਕਿਸੇ ਦੂਸਰੀ ਦੁਕਾਨ ਵਿੱਚ ਜਾਂਦੀ ਹੈ। ਜਦੋਂ ਉਹ ਦੂਜੀ ਦੁਕਾਨ ਵਿੱਚ ਕੁਝ ਹੋਰ ਸਮਾਨ ਖਰੀਦ ਰਹੀ ਸੀ ਤਾਂ ਉਸਦਾ ਉਹ ਬੈਗ ਜਿਹਦੇ ਵਿੱਚ ਸੂਟ ਸੀ, ਉਹ ਉਸਦੇ ਹੱਥੋਂ ਛੁੱਟ ਜਾਂਦਾ ਹੈ ਤੇ ਸੂਟ ਬਾਹਰ ਨਿਕਲ ਜਾਂਦਾ ਹੈ। ਜਦੋਂ ਸੂਟ ਲਿਫਾਫੇ ਵਿੱਚ ਅੰਦਰ ਪਾਉਣ ਲੱਗਦੀ ਹੈ ਤਾਂ ਉਹਦੀ ਨਜ਼ਰ ਸੂਟ ਤੇ ਪੈਂਦੀ ਹੈ। ਸੂਟ ਵਿੱਚ ਕਈ ਥਾਵਾਂ ਤੇ ਉਸਨੂੰ ਟੋਕ ਦਿਸਦੀ ਹੈ। ਉਹ ਸੂਟ ਨੂੰ ਉਸੇ ਦੁਕਾਨ ਵਿੱਚ ਖੋਲ੍ਹ ਕੇ ਦੁਬਾਰਾ ਚੈੱਕ ਕਰਨ ਲੱਗਦੀ ਹੈ ਤਾਂ ਤਿੰਨ ਚਾਰ ਥਾਵਾਂ ਤੇ ਸੂਟ ਵਿੱਚ ਟੋਕ ਸੀ। ਟੋਕ ਦਾ ਮਤਲਬ ਹੈ ਛੋਟੀਆਂ-ਛੋਟੀਆਂ ਬਰੀਕ-ਬਰੀਕ ਮੋਰੀਆਂ। ਉਹ ਸੂਟ ਨੂੰ ਬਿਲਕੁਲ ਹੀ ਗੰਦਾ ਦਿਖਾ ਰਹੀਆਂ ਸਨ। ਉਹ ਆਪਣਾ ਸੂਟ ਲੈ ਕੇ ਉਸੇ ਕੱਪੜੇ ਵਾਲੀ ਦੁਕਾਨ ਤੇ ਵਾਪਸ ਚਲੀ ਜਾਂਦੀ ਹੈ। ਉਹ ਦੁਕਾਨਦਾਰ ਨੂੰ ਸੂਟ ਦਿਖਾਉਣ ਲੱਗਦੀ ਹੈ ਕਿ ਇਹਦੇ ਵਿੱਚ ਤਾਂ ਟੋਕ ਹੈ, ਤੁਸੀਂ ਇਸ ਤਰ੍ਹਾਂ ਕਰੋ, ਮੈਨੂੰ ਸੂਟ ਬਦਲ ਕੇ ਦੇ ਦਿਓ। ਜੇ ਇਸੇ ਡਿਜ਼ਾਈਨ ਵਿੱਚ ਹੋਰ ਸੂਟ ਨਹੀਂ ਹੈ ਤਾਂ ਤੁਸੀਂ ਮੈਨੂੰ ਕੋਈ ਹੋਰ ਡਿਜ਼ਾਈਨ ਦਿਖਾ ਦਿਓ। ਇਹ ਸਭ ਸੁਣ ਕੇ ਦੁਕਾਨਦਾਰ ਮੱਥੇ ਉੱਤੇ ਤਿਉੜੀ ਪਾ ਲੈਂਦਾ ਹੈ, ਪਰ ਉਹਨੂੰ ਨਾ ਚਾਹੁੰਦੇ ਹੋਏ ਵੀ ਐਸਪੀ ਮੈਡਮ ਨੂੰ ਹੋਰ ਸੂਟ ਦਿਖਾਉਣਾ ਪੈਂਦਾ ਹੈ। ਅਜੇ ਤੱਕ ਦੁਕਾਨਦਾਰ ਨੂੰ ਇਹ ਨਹੀਂ ਸੀ ਪਤਾ ਕਿ ਇਹ ਔਰਤ ਇੱਥੋਂ ਦੀ ਐਸਪੀ ਹੈ ਤੇ ਨਾ ਹੀ ਐਸਪੀ ਮੈਡਮ ਨੇ ਇਹ ਗੱਲ ਦੱਸਣੀ ਜ਼ਰੂਰੀ ਸਮਝੀ ਸੀ। ਦੁਕਾਨਦਾਰ ਉਸ ਨੂੰ ਕਈ ਤਰ੍ਹਾਂ ਦੇ ਹੋਰ ਸੂਟ ਦਿਖਾਉਂਦਾ ਹੈ, ਪਰ ਐਸਪੀ ਮੈਡਮ ਨੂੰ ਹੋਰ ਸੂਟ ਪਸੰਦ ਹੀ ਨਹੀਂ ਆਉਂਦਾ। ਉਹ ਦੁਕਾਨਦਾਰ ਨੂੰ ਕਹਿੰਦੀ ਹੈ ਕਿ ਮੈਨੂੰ ਇੱਥੋਂ ਕੋਈ ਹੋਰ ਸੂਟ ਪਸੰਦ ਨਹੀਂ ਆ ਰਿਹਾ, ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਮੇਰੇ ਪੈਸੇ ਹੀ ਮੈਨੂੰ ਵਾਪਸ ਕਰ ਦਿਓ। ਪਰ ਦੁਕਾਨਦਾਰ ਉਸ ਨੂੰ ਪੈਸੇ ਦੇਣ ਤੋਂ ਮਨ੍ਹਾ ਕਰ ਦਿੰਦਾ ਹੈ ਤੇ ਦੁਕਾਨ ਉੱਤੇ ਲੱਗੇ ਇੱਕ ਛੋਟੇ ਜਿਹੇ ਬੋਰਡ ਵੱਲ ਇਸ਼ਾਰਾ ਕਰਦਾ ਹੈ, ਜਿਸ ਉੱਤੇ ਲਿਖਿਆ ਹੋਇਆ ਸੀ, ਵਿਕਿਆ ਹੋਇਆ ਮਾਲ ਵਾਪਸ ਨਹੀਂ ਹੁੰਦਾ, ਕੇਵਲ ਬਦਲਿਆ ਜਾ ਸਕਦਾ ਹੈ। ਐਸਪੀ ਮੈਡਮ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੁੰਦੀ ਹੈ। ਉਹ ਕਹਿੰਦੀ ਹੈ ਕਿ ਮੈਂ ਬਾਰਾਂ ਹਜ਼ਾਰ ਦਾ ਸੂਟ ਖਰੀਦਿਆ ਸੀ, ਪਰ ਜੇ ਹੁਣ ਉਸ ਸੂਟ ਵਿੱਚ ਟੋਕ ਨੇ ਤਾਂ ਮੈਂ ਕੀ ਕਰ ਸਕਦੀ ਹਾਂ, ਇਹ ਤੁਹਾਡੀ ਗਲਤੀ ਹੈ। ਪਰ ਦੁਕਾਨਦਾਰ ਕਹਿੰਦਾ ਹੈ ਕਿ ਮੈਡਮ, ਬਹਿਸ ਨਾ ਕਰੋ, ਇਹ ਸਾਡੀ ਦੁਕਾਨ ਦਾ ਰੂਲ ਹੈ, ਅਸੀਂ ਇਸ ਨੂੰ ਤੋੜ ਨਹੀਂ ਸਕਦੇ। ਉਹ ਕਹਿੰਦੀ ਹੈ ਕਿ ਉਹ ਸਭ ਤਾਂ ਠੀਕ ਹੈ, ਪਰ ਮੈਂ ਅਜੇ ਤੱਕ ਇਸ ਸੂਟ ਨੂੰ ਲੈ ਕੇ ਆਪਣੇ ਘਰ ਤੱਕ ਵੀ ਨਹੀਂ ਗਈ, ਸਿਰਫ ਨਾਲ ਵਾਲੀ ਦੁਕਾਨ ਤੇ ਜਾ ਕੇ ਹੀ ਆਈ ਹਾਂ। ਉੱਥੇ ਮੈਨੂੰ ਸੂਟ ਵਿੱਚ ਕਮੀ ਦਿਖਾਈ ਦਿੱਤੀ, ਮੈਂ ਇਸ ਨੂੰ ਵਾਪਸ ਕਰਨਾ ਚਾਹੁੰਦੀ ਹਾਂ, ਤਾਂ ਇਸ ਵਿੱਚ ਗਲਤੀ ਕੀ ਹੈ? ਪਰ ਦੁਕਾਨਦਾਰ ਆਪਣੀ ਗੱਲ ਉੱਤੇ ਅੜ ਜਾਂਦਾ ਹੈ ਤੇ ਉਹ ਕਹਿੰਦਾ ਹੈ ਕਿ ਨਹੀਂ ਮੈਡਮ, ਇਹ ਵਾਪਸ ਨਹੀਂ ਹੋਵੇਗਾ।
ਐਸਪੀ ਮੈਡਮ ਕਹਿੰਦੀ ਹੈ ਕਿ ਤੁਹਾਨੂੰ ਇਹ ਵਾਪਸ ਤਾਂ ਕਰਨਾ ਹੀ ਪਵੇਗਾ, ਨਹੀਂ ਮੈਂ ਇੱਥੋਂ ਨਹੀਂ ਜਾਵਾਂਗੀ। ਇਹ ਕਹਿ ਕੇ ਉਹ ਉੱਥੇ ਹੀ ਬੈਠ ਜਾਂਦੇ ਨੇ ਤੇ ਪੈਸੇ ਵਾਪਸ ਕਰਨ ਲਈ ਦੁਕਾਨਦਾਰ ਨੂੰ ਕਹਿਣ ਲੱਗਦੇ ਨੇ। ਜਦੋਂ ਦੁਕਾਨਦਾਰ ਦੇਖਦਾ ਕਿ ਇਹ ਔਰਤ ਇੱਥੋਂ ਨਹੀਂ ਜਾ ਰਹੀ, ਤਾਂ ਉਹ ਸਿੱਧਾ ਉਸਨੂੰ ਪੁਲਿਸ ਬੁਲਾਉਣ ਦੀ ਧਮਕੀ ਦੇਣ ਲੱਗਦਾ ਹੈ। ਉਹ ਕਹਿੰਦਾ ਹੈ ਕਿ ਤੁਸੀਂ ਚੁੱਪ ਕਰਕੇ ਚਲੇ ਜਾਓ, ਨਹੀਂ ਤਾਂ ਮੈਂ ਪੁਲਿਸ ਨੂੰ ਬੁਲਾਵਾਂਗਾ। ਮੇਰੀ ਦੁਕਾਨ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਹਨ। ਤੁਸੀਂ ਇੱਕ ਵਾਰ ਇੱਥੋਂ ਜੋ ਸਮਾਨ ਖਰੀਦ ਲਿਆ, ਹੁਣ ਉਸਨੂੰ ਤੁਸੀਂ ਬਦਲ ਸਕਦੇ ਹੋ, ਵਾਪਸ ਨਹੀਂ ਕਰ ਸਕਦੇ। ਅਸੀਂ ਤੁਹਾਨੂੰ ਕੋਈ ਪੈਸਾ ਵਾਪਸ ਨਹੀਂ ਕਰਾਂਗੇ। ਐਸਪੀ ਮੈਡਮ ਇਹ ਗੱਲ ਸੁਣ ਕੇ ਕਹਿਣ ਲੱਗਦੀ ਹੈ ਕਿ ਠੀਕ ਹੈ, ਤੁਸੀਂ ਪੁਲਿਸ ਨੂੰ ਹੀ ਬੁਲਾ ਲਓ, ਉਹੀ ਆ ਕੇ ਹੁਣ ਆਪਣਾ ਫੈਸਲਾ ਕਰਨਗੇ। ਕਿਉਂਕਿ ਬਾਰਾਂ ਹਜ਼ਾਰ ਰੁਪਏ ਦੀ ਗੱਲ ਸੀ। ਦੁਕਾਨਦਾਰ ਸੋਚਣ ਲੱਗਦਾ ਹੈ ਕਿ ਕਿਉਂ ਨਾ ਮੈਂ ਪੁਲਿਸ ਨੂੰ ਬੁਲਾ ਲਵਾਂ ਤੇ ਵਿੱਚੋਂ ਹਜ਼ਾਰ ਰੁਪਇਆ ਉਹਨਾਂ ਨੂੰ ਦੇ ਦੇਵਾਂਗਾ ਤੇ ਉਹ ਇਸ ਮੈਡਮ ਨੂੰ ਡਰਾ ਕੇ ਇੱਥੋਂ ਭਜਾ ਦੇਣਗੇ। ਇਹ ਸਭ ਕੁਝ ਸੋਚ ਕੇ ਦੁਕਾਨਦਾਰ ਪੁਲਿਸ ਨੂੰ ਫੋਨ ਕਰ ਦਿੰਦਾ ਹੈ। ਐਸਪੀ ਮੈਡਮ ਸੋਚ ਰਹੀ ਸੀ ਕਿ ਆਉਣ ਦਿਓ ਪੁਲਿਸ ਵਾਲਿਆਂ ਨੂੰ, ਪੁਲਿਸ ਵਾਲੇ ਤਾਂ ਆ ਕੇ ਮੈਨੂੰ ਪਹਿਚਾਣ ਹੀ ਲੈਣਗੇ ਅਤੇ ਮੇਰੇ ਪੈਸੇ ਵਾਪਸ ਕਰਵਾ ਦੇਣਗੇ। ਉਸਨੇ ਦੁਕਾਨਦਾਰ ਨੂੰ ਨਹੀਂ ਸੀ ਦੱਸਿਆ ਕਿ ਮੈਂ ਐਸਪੀ ਹਾਂ, ਕਿਉਂਕਿ ਉਹ ਦੇਖਣਾ ਚਾਹੁੰਦੀ ਸੀ ਕਿ ਪੁਲਿਸ ਵਾਲੇ ਆ ਕੇ ਕਿਹੋ ਜਿਹਾ ਵਿਵਹਾਰ ਕਰਦੇ ਹਨ, ਉਹ ਉਸਨੂੰ ਪਹਿਚਾਣਦੇ ਵੀ ਹਨ ਜਾਂ ਨਹੀਂ। ਥੋੜ੍ਹੇ ਟਾਈਮ ਬਾਅਦ ਹੀ ਪੁਲਿਸ ਉੱਥੇ ਆ ਜਾਂਦੀ ਹੈ। ਆ ਕੇ ਦੁਕਾਨਦਾਰ ਨਾਲ ਗੱਲ ਕਰਨ ਲੱਗਦੀ ਹੈ। ਦੁਕਾਨਦਾਰ ਉਸ ਆਏ ਹੋਏ ਹੌਲਦਾਰ ਨੂੰ ਇੱਕ ਸਾਈਡ ਤੇ ਲੈ ਜਾਂਦਾ ਹੈ ਤੇ ਹੌਲੀ ਜਿਹੀ ਆਪਣੀ ਜੇਬ ਵਿੱਚੋਂ ਇੱਕ ਹਜ਼ਾਰ ਰੁਪਏ ਕੱਢ ਕੇ ਉਸਨੂੰ ਦੇ ਦਿੰਦਾ ਹੈ ਤੇ ਕਹਿੰਦਾ ਹੈ ਕਿ ਇਸ ਨੂੰ ਇੱਥੋਂ ਭਜਾਓ, ਐਵੇਂ ਮੇਰੀ ਦੁਕਾਨ ਉੱਤੇ ਬੈਠੀ ਜਲੂਸ ਕੱਢ ਰਹੀ ਹੈ। ਜੇਬ ਵਿੱਚ ਆਏ ਰੁਪਏ ਦੇਖ ਕੇ ਹੌਲਦਾਰ ਖੁਸ਼ ਹੋ ਜਾਂਦਾ ਹੈ। ਉਹ ਐਸਪੀ ਮੈਡਮ ਨੂੰ ਧਮਕਾਉਣ ਲੱਗਦਾ ਹੈ। ਉਹ ਕਹਿੰਦਾ ਹੈ ਕਿ ਦੇਖਣ ਵਿੱਚ ਤਾਂ ਤੁਸੀਂ ਪੜ੍ਹੇ ਲਿਖੇ ਲੱਗ ਰਹੇ ਹੋ, ਇਸ ਤਰ੍ਹਾਂ ਦੇ ਕੰਮ ਕਰਦੇ ਹੋਏ ਤੁਹਾਨੂੰ ਸ਼ਰਮ ਨਹੀਂ ਆਉਂਦੀ? ਜਦੋਂ ਦੁਕਾਨ ਉੱਤੇ ਸਾਫ਼-ਸਾਫ਼ ਇਹ ਲਿਖਿਆ ਹੋਇਆ ਹੈ ਕਿ ਵਿਕਿਆ ਹੋਇਆ ਮਾਲ ਵਾਪਸ ਨਹੀਂ ਹੋਵੇਗਾ, ਫਿਰ ਇਹ ਤੁਹਾਡੇ ਪਿੱਛੇ ਆਪਣੀ ਦੁਕਾਨ ਦਾ ਰੂਲ ਕਿਵੇਂ ਬਦਲ ਸਕਦੇ ਹਨ? ਇਹ ਸਭ ਕੁਝ ਸੁਣ ਕੇ ਐਸਪੀ ਮੈਡਮ ਬੜੀ ਹੈਰਾਨ ਹੁੰਦੀ ਹੈ, ਕਿਉਂਕਿ ਗਲਤੀ ਦੁਕਾਨਦਾਰ ਦੀ ਸੀ। ਸੂਟ ਵਿੱਚ ਕਮੀ ਸੀ ਤੇ ਕੋਈ ਫਟਿਆ ਹੋਇਆ ਸੂਟ ਐਡੀ ਵੱਡੀ ਕੀਮਤ ਤੇ ਕਿਉਂ ਲਵੇਗਾ? ਦੂਜੀ ਹੈਰਾਨੀ ਉਸਨੂੰ ਇਸ ਗੱਲ ਦੀ ਵੀ ਸੀ ਕਿ ਪੁਲਿਸ ਵਾਲੇ ਆ ਕੇ ਉਸ ਵਿੱਚ ਹੀ ਗਲਤੀ ਕੱਢ ਰਹੇ ਸਨ ਅਤੇ ਇਹ ਵੀ ਨਹੀਂ ਪਛਾਣ ਰਹੇ ਕਿ ਮੈਂ ਇੱਥੋਂ ਦੀ ਐਸਪੀ ਹਾਂ। ਉਹ ਆਪਣੀ ਅਸਲੀਅਤ ਉਹਨਾਂ ਨੂੰ ਨਹੀਂ ਦੱਸਦੀ। ਉਹ ਹੌਲਦਾਰ ਨੂੰ ਕਹਿੰਦੀ ਹੈ ਕਿ ਮੈਂ ਕਿੱਥੇ ਗਲਤ ਹਾਂ, ਗਲਤੀ ਦੁਕਾਨਦਾਰ ਦੀ ਹੈ, ਤੁਹਾਨੂੰ ਇਸ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ ਹੈ ਤੇ ਮੇਰੇ ਪੈਸੇ ਵਾਪਸ ਕਰਵਾ ਦਿਓ। ਇਸ ਸੂਟ ਵਿੱਚ ਖਰਾਬੀ ਹੈ, ਮੈਂ ਇਸ ਨੂੰ ਕਿਉਂ ਲਵਾਂਗੀ? ਦੁਕਾਨਦਾਰ ਕਹਿੰਦਾ ਕਿ ਇਹਨਾਂ ਨੇ ਚੰਗੀ ਤਰ੍ਹਾਂ ਦੇਖ ਕੇ ਹੀ ਸੂਟ ਪਸੰਦ ਕੀਤਾ ਸੀ, ਇਹ ਪੈਸੇ ਦੇ ਕੇ ਇੱਥੋਂ ਚਲੇ ਗਏ ਸੀ ਤੇ ਹੋ ਸਕਦਾ ਹੈ ਬਾਹਰ ਜਾ ਕੇ ਸੂਟ ਬਦਲ ਲਿਆ ਹੋਵੇ। ਇਹ ਸਭ ਕੁਝ ਸੁਣ ਕੇ ਐਸਪੀ ਮੈਡਮ ਨੂੰ ਬਹੁਤ ਗੁੱਸਾ ਆਉਂਦਾ ਹੈ, ਪਰ ਉਹ ਆਪਣੇ ਆਪ ਨੂੰ ਸ਼ਾਂਤ ਕਰ ਲੈਂਦੀ ਹੈ।
ਉਹ ਹੌਲਦਾਰ ਨੂੰ ਕਹਿੰਦੀ ਹੈ ਕਿ ਇਹ ਇਹਨਾਂ ਦਾ ਹੀ ਸੂਟ ਹੈ ਤੇ ਇਹਨਾਂ ਨੇ ਇਸੇ ਲਿਫਾਫੇ ਵਿੱਚ ਪਾ ਕੇ ਮੈਨੂੰ ਇਹ ਸੂਟ ਦਿੱਤਾ ਸੀ। ਜੇ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਆਉਂਦਾ ਤਾਂ ਮੈਂ ਨਾਲ ਵਾਲੀ ਦੁਕਾਨ ਤੇ ਹੀ ਗਈ ਸੀ, ਤੁਸੀਂ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਚੈੱਕ ਕਰ ਸਕਦੇ ਹੋ। ਹੁਣ ਉਹ ਹੌਲਦਾਰ ਮਾਮਲੇ ਨੂੰ ਜਲਦੀ ਨਿਪਟਾਉਣਾ ਚਾਹੁੰਦਾ ਸੀ, ਇਸ ਲਈ ਉਹ ਐਸਪੀ ਮੈਡਮ ਨੂੰ ਧਮਕਾਉਣ ਲੱਗਦਾ ਹੈ। ਉਹ ਕਹਿੰਦਾ ਹੈ ਕਿ ਦੇਖਣ ਵਿੱਚ ਤਾਂ ਤੁਸੀਂ ਪੜ੍ਹੇ ਲਿਖੇ ਲੱਗ ਰਹੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਸਭ ਕੁਝ ਕਰਦੇ ਹੋਏ? ਹੋ ਸਕਦਾ ਹੈ ਤੁਸੀਂ ਸੱਚੀਂ ਸੂਟ ਬਦਲ ਲਿਆ ਹੋਵੇ ਜਿਵੇਂ ਦੁਕਾਨਦਾਰ ਕਹਿ ਰਿਹਾ ਹੈ। ਜੇ ਤੁਸੀਂ ਜ਼ਿਆਦਾ ਇਹਨਾਂ ਨੂੰ ਪਰੇਸ਼ਾਨ ਕਰੋਗੇ ਤਾਂ ਮਜਬੂਰਨ ਮੈਨੂੰ ਤੁਹਾਨੂੰ ਥਾਣੇ ਲੈ ਕੇ ਜਾਣਾ ਪੈ ਸਕਦਾ ਹੈ। ਐਸਪੀ ਮੈਡਮ ਇਹ ਗੱਲ ਸੁਣ ਕੇ ਕਹਿੰਦੀ ਹੈ, ਤੁਸੀਂ ਮੈਨੂੰ ਬੇਮਤਲਬ ਥਾਣੇ ਕਿਵੇਂ ਲਿਜਾ ਸਕਦੇ ਹੋ? ਇਹ ਗੱਲ ਹੌਲਦਾਰ ਨੂੰ ਚੁੱਭ ਜਾਂਦੀ ਹੈ। ਉਹ ਸਿਪਾਹੀਆਂ ਨੂੰ ਕਹਿੰਦਾ ਹੈ ਕਿ ਇਹਨੂੰ ਜੀਪ 'ਚ ਬਿਠਾਓ, ਇਹਨਾਂ ਨੂੰ ਆਪਾਂ ਥਾਣੇ ਲੈ ਕੇ ਜਾਂਦੇ ਹਾਂ। ਇਹ ਸੁਣ ਕੇ ਐਸਪੀ ਮੈਡਮ ਕਹਿੰਦੀ ਹੈ ਕਿ ਉਂਝ ਤਾਂ ਤੁਸੀਂ ਪੁਲਿਸ ਵਾਲੇ ਹੋ, ਪਰ ਤੁਹਾਨੂੰ ਇੰਨਾ ਕਾਨੂੰਨ ਨਹੀਂ ਪਤਾ ਕਿ ਕਿਸੇ ਵੀ ਔਰਤ ਨੂੰ ਗ੍ਰਿਫਤਾਰ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਮਹਿਲਾ ਕਰਮਚਾਰੀ ਹੋਣਾ ਜ਼ਰੂਰੀ ਹੈ। ਇਹ ਸੁਣ ਕੇ ਹੌਲਦਾਰ ਹੋਰ ਵੀ ਚਿੜ ਜਾਂਦਾ ਹੈ, ਪਰ ਹੁਣ ਤੱਕ ਉੱਥੇ ਕਾਫੀ ਭੀੜ ਇਕੱਠੀ ਹੋ ਗਈ ਸੀ, ਇਸ ਲਈ ਹੌਲਦਾਰ ਆਪਣੇ ਆਪ ਤੇ ਕੰਟਰੋਲ ਰੱਖਦਾ ਹੈ ਤੇ ਫੋਨ ਕਰਕੇ ਇੱਕ ਮਹਿਲਾ ਕਾਂਸਟੇਬਲ ਨੂੰ ਉੱਥੇ ਬੁਲਾ ਲੈਂਦਾ ਹੈ। ਜਦੋਂ ਮਹਿਲਾ ਕਾਂਸਟੇਬਲ ਆਉਂਦੀ ਹੈ ਤਾਂ ਉਹ ਐਸਪੀ ਮੈਡਮ ਨੂੰ ਫੜ ਕੇ ਜੀਪ ਵਿੱਚ ਬਿਠਾ ਲੈਂਦਾ ਹੈ ਅਤੇ ਥਾਣੇ ਵਿੱਚ ਲੈ ਜਾਂਦਾ ਹੈ। ਥਾਣੇ ਵਿੱਚ ਇੱਕ ਅਜਿਹਾ ਪੁਲਿਸ ਕਰਮਚਾਰੀ ਸੀ ਜਿਹੜਾ ਐਸਪੀ ਮੈਡਮ ਨੂੰ ਚੰਗੀ ਤਰ੍ਹਾਂ ਜਾਣਦਾ ਸੀ, ਕਿਉਂਕਿ ਉਹਦੀ ਡਿਊਟੀ ਐਸਪੀ ਮੈਡਮ ਦੇ ਨਾਲ ਹੀ ਸੀ। ਹੁਣ ਜਦੋਂ ਉਹ ਐਸਪੀ ਮੈਡਮ ਨੂੰ ਥਾਣੇ ਵਿੱਚ ਆਉਂਦਾ ਦੇਖਦਾ ਹੈ ਤੇ ਇਹ ਦੇਖਦਾ ਕਿ ਪੁਲਿਸ ਵਾਲੇ ਉਹਨਾਂ ਨੂੰ ਫੜ ਕੇ ਥਾਣੇ ਵਿੱਚ ਲੈ ਕੇ ਆ ਰਹੇ ਹਨ, ਤਾਂ ਉਹ ਬੜਾ ਹੈਰਾਨ ਹੁੰਦਾ ਹੈ। ਉਹ ਆ ਕੇ ਹੌਲਦਾਰ ਨੂੰ ਕਹਿੰਦਾ, ਇਹ ਤੂੰ ਕੀ ਕਰ ਦਿੱਤਾ? ਤੂੰ ਬਹੁਤ ਵੱਡੀ ਗਲਤੀ ਕਰ ਦਿੱਤੀ, ਇਸ ਗਲਤੀ ਲਈ ਤੈਨੂੰ ਬਹੁਤ ਪਛਤਾਉਣਾ ਪਵੇਗਾ। ਮੈਡਮ ਨੂੰ ਪਤਾ ਲੱਗਦਾ ਹੈ ਕਿ ਇਸ ਪੁਲਿਸ ਵਾਲੇ ਨੇ ਮੈਨੂੰ ਪਹਿਚਾਣ ਲਿਆ, ਤਾਂ ਉਹ ਅੱਖਾਂ ਰਾਹੀਂ ਇਸ਼ਾਰਾ ਕਰਕੇ ਉਸ ਨੂੰ ਚੁੱਪ ਰਹਿਣ ਲਈ ਕਹਿੰਦੀ ਹੈ। ਉਹ ਪੁਲਿਸ ਕਰਮਚਾਰੀ ਐਸਪੀ ਮੈਡਮ ਦੀ ਗੱਲ ਨੂੰ ਸਮਝ ਜਾਂਦਾ ਹੈ ਤੇ ਚੁੱਪ ਰਹਿੰਦਾ ਹੈ। ਕਰਮਚਾਰੀ ਦੀ ਗੱਲ ਸੁਣ ਕੇ ਹੌਲਦਾਰ ਉਸ ਨੂੰ ਕਹਿੰਦਾ ਹੈ ਕਿ ਮੈਂ ਕੀ ਗਲਤੀ ਕਰ ਦਿੱਤੀ? ਇਹ ਮੈਡਮ ਸਾਨੂੰ ਚੈਲੰਜ ਕਰ ਰਹੀ ਸੀ ਕਿ ਇਹ ਸਾਡੇ ਤੋਂ ਜ਼ਿਆਦਾ ਕਾਨੂੰਨ ਜਾਣਦੀ ਹੈ ਤੇ ਸਾਨੂੰ ਕਾਨੂੰਨ ਬਾਰੇ ਕੁਝ ਨਹੀਂ ਪਤਾ। ਇੱਕ ਰਾਤ ਥਾਣੇ ਵਿੱਚ ਰਹੇਗੀ ਤਾਂ ਇਹਨੂੰ ਪਤਾ ਲੱਗ ਜਾਏਗਾ ਕਿ ਕਾਨੂੰਨ ਕੀ ਹੁੰਦਾ ਹੈ। ਇਹ ਕਹਿ ਕੇ ਹੌਲਦਾਰ ਉਸ ਨੂੰ ਹਵਾਲਾਤ ਵਿੱਚ ਬੰਦ ਕਰ ਦਿੰਦਾ ਹੈ। ਐਸਪੀ ਮੈਡਮ ਉਸ ਨੂੰ ਕਹਿੰਦੀ ਹੈ ਕਿ ਇਹ ਤੁਸੀਂ ਬਹੁਤ ਗਲਤ ਕੀਤਾ ਹੈ, ਰਾਤ ਦੇ ਸਮੇਂ ਤੁਸੀਂ ਮੈਨੂੰ ਇੱਥੇ ਨਹੀਂ ਰੱਖ ਸਕਦੇ। ਫਿਰ ਇੱਕ ਰਾਤ ਲਈ ਮੈਂ ਹਵਾਲਾਤ ਦੀ ਹਵਾ ਕਿਵੇਂ ਖਾ ਸਕਦੀ ਹਾਂ? ਇਹ ਸੁਣ ਕੇ ਹੌਲਦਾਰ ਨੂੰ ਹੋਰ ਵੀ ਵੱਧ ਗੁੱਸਾ ਆਉਂਦਾ ਹੈ। ਉਹ ਕਹਿੰਦਾ ਹੈ ਕਿ ਜਾਂ ਤਾਂ ਤੂੰ ਚੁੱਪ ਹੋ ਜਾ, ਨਹੀਂ ਮੈਂ ਮਹਿਲਾ ਕਾਂਸਟੇਬਲ ਨੂੰ ਭੇਜ ਕੇ ਤੇਰੀ ਚੰਗੀ ਤਰ੍ਹਾਂ ਪਿਟਾਈ ਕਰਾਵਾਂਗਾ। ਇਹ ਸੁਣ ਕੇ ਐਸਪੀ ਮੈਡਮ ਉਸ ਉੱਤੇ ਹੋਰ ਕਾਨੂੰਨ ਝਾੜਦੀ ਹੋਈ ਕਹਿੰਦੀ ਹੈ ਕਿ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਨਹੀਂ ਕਰ ਸਕਦੇ, ਤੁਸੀਂ ਮੇਰੀ ਪਿਟਾਈ ਕਿਵੇਂ ਕਰਵਾ ਸਕਦੇ ਹੋ? ਹਿੰਮਤ ਹੈ ਤਾਂ ਕਰਵਾ ਕੇ ਦਿਖਾਓ।
ਹੁਣ ਹੌਲਦਾਰ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਹੈ। ਪਰ ਇਹ ਸਭ ਕੁਝ ਉਹ ਪੁਲਿਸ ਵਾਲਾ ਵੀ ਦੇਖ ਰਿਹਾ ਸੀ, ਜਿਹੜਾ ਐਸਪੀ ਮੈਡਮ ਨੂੰ ਜਾਣਦਾ ਸੀ। ਹੌਲਦਾਰ ਗੁੱਸੇ ਵਿੱਚ ਆ ਕੇ ਮਹਿਲਾ ਕਾਂਸਟੇਬਲ ਨੂੰ ਕਹਿੰਦਾ ਹੈ ਕਿ ਇਸ ਨੂੰ ਸਬਕ ਸਿਖਾ। ਜਿਵੇਂ ਹੀ ਮਹਿਲਾ ਕਾਂਸਟੇਬਲ ਹਵਾਲਾਤ ਵਿੱਚ ਜਾਣ ਲੱਗਦੀ ਹੈ ਤਾਂ ਐਸਪੀ ਮੈਡਮ ਉਸ ਨੂੰ ਰੋਕ ਕੇ ਕਹਿੰਦੀ ਹੈ, "ਖਬਰਦਾਰ ਜੇ ਇੱਕ ਕਦਮ ਵੀ ਅੱਗੇ ਵਧਾਇਆ ਤਾਂ।" ਆਪਣਾ I card ਜੋ ਐਸਪੀ ਮੈਡਮ ਨਾਲ ਲੈ ਕੇ ਆਏ ਸਨ, ਉਹ ਮਹਿਲਾ ਕਾਂਸਟੇਬਲ ਨੂੰ ਦਿਖਾਉਂਦੀ ਹੈ। ਹੁਣ ਜਿਵੇਂ ਹੀ I card ਮਹਿਲਾ ਕਾਂਸਟੇਬਲ ਦੇਖਦੀ ਹੈ ਤਾਂ ਉਹ ਹੈਰਾਨ ਰਹਿ ਜਾਂਦੀ ਹੈ ਤੇ ਜ਼ੋਰਦਾਰ ਸਲੂਟ ਮੈਡਮ ਨੂੰ ਮਾਰਦੀ ਹੈ। ਇਹ ਦੇਖ ਕੇ ਹੌਲਦਾਰ ਹੈਰਾਨ ਰਹਿ ਜਾਂਦਾ ਹੈ। ਹਵਾਲਾਤ ਦਾ ਦਰਵਾਜ਼ਾ ਖੁੱਲ੍ਹਿਆ ਹੋਇਆ ਸੀ। ਐਸਪੀ ਮੈਡਮ, ਜਿਸ ਨੂੰ ਹੁਣ ਤੱਕ ਮੁਜਰਮ ਸਮਝਿਆ ਜਾ ਰਿਹਾ ਸੀ, ਉਹ ਹਵਾਲਾਤ ਵਿੱਚੋਂ ਬਾਹਰ ਆ ਜਾਂਦੀ ਹੈ ਤੇ ਆ ਕੇ ਹੌਲਦਾਰ ਨੂੰ ਧਮਕਾਉਣ ਲੱਗਦੀ ਹੈ। ਜਦੋਂ ਹੌਲਦਾਰ ਦੇਖਦਾ ਹੈ ਕਿ ਮਹਿਲਾ ਕਾਂਸਟੇਬਲ ਨੇ ਉਸ ਨੂੰ ਸਲੂਟ ਮਾਰਿਆ ਤੇ ਇਹ ਬਾਹਰ ਆ ਕੇ ਮੈਨੂੰ ਧਮਕਾ ਰਹੀ ਹੈ, ਤਾਂ ਉਸ ਨੂੰ ਸਮਝਣ ਵਿੱਚ ਦੇਰ ਨਹੀਂ ਲੱਗਦੀ ਕਿ ਹੋ ਸਕਦਾ ਇਹ ਜ਼ਿਲ੍ਹੇ ਦੀ ਨਵੀਂ ਐਸਪੀ ਹੋਵੇ। ਹੁਣ ਉਹ ਪੁਲਿਸ ਕਰਮਚਾਰੀ ਜੋ ਮੈਡਮ ਨੂੰ ਜਾਣਦਾ ਸੀ, ਉਹ ਸਾਰਿਆਂ ਨੂੰ ਮੈਡਮ ਦੀ ਸੱਚਾਈ ਦੱਸਦਾ ਹੈ ਅਤੇ ਦੱਸਦਾ ਹੈ ਕਿ ਇਹ ਮੈਡਮ ਕਿੰਨੀ ਇਮਾਨਦਾਰ ਹੈ। ਇਹ ਸਭ ਕੁਝ ਸੁਣ ਕੇ ਥਾਣੇ ਵਿੱਚ ਮੌਜੂਦ ਸਾਰੇ ਕਰਮਚਾਰੀ ਮੈਡਮ ਨੂੰ, ਜੋ ਹੁਣ ਤੱਕ ਨਹੀਂ ਸੀ ਜਾਣਦੇ, ਸਲੂਟ ਮਾਰਦੇ ਹਨ। ਇਹ ਸਭ ਦੇਖ ਕੇ ਹੌਲਦਾਰ ਪਸੀਨੇ ਨਾਲ ਭਿੱਜ ਜਾਂਦਾ ਹੈ। ਉਹ ਜਲਦੀ ਨਾਲ ਐਸਪੀ ਮੈਡਮ ਦੇ ਪੈਰ ਫੜ ਕੇ ਮਾਫੀ ਮੰਗਣ ਲੱਗਦਾ ਹੈ। ਉਹ ਕਹਿਣ ਲੱਗਦਾ ਹੈ ਕਿ ਮੈਡਮ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਅੱਗੇ ਤੋਂ ਅਜਿਹਾ ਕੁਝ ਨਹੀਂ ਹੋਵੇਗਾ। ਐਸਪੀ ਮੈਡਮ ਉਸ ਨੂੰ ਖੜ੍ਹਾ ਕਰਕੇ ਕਹਿੰਦੀ ਹੈ, "ਨਹੀਂ, ਤੁਹਾਡੇ ਤੋਂ ਤਾਂ ਕੋਈ ਗਲਤੀ ਨਹੀਂ ਹੋਈ, ਤੁਸੀਂ ਪੂਰੀ ਇਮਾਨਦਾਰੀ ਨਾਲ ਆਪਣਾ ਕੰਮ ਕੀਤਾ ਹੈ। ਮੈਂ ਉਹ ਚੀਜ਼ ਵੀ ਦੇਖ ਲਈ ਸੀ ਜਦੋਂ ਦੁਕਾਨਦਾਰ ਨੇ ਤੇਰੀ ਜੇਬ ਵਿੱਚ ਹਜ਼ਾਰ ਰੁਪਏ ਰੱਖੇ ਸੀ। ਇਸ ਲਈ ਤੁਸੀਂ ਤਾਂ ਆਪਣਾ ਕੰਮ ਬੜੀ ਇਮਾਨਦਾਰੀ ਨਾਲ ਕੀਤਾ ਹੈ, ਮਾਫੀ ਮੰਗਣ ਦੀ ਕੋਈ ਲੋੜ ਨਹੀਂ। ਪਰ ਤੁਹਾਡੀ ਇਮਾਨਦਾਰੀ ਰਿਸ਼ਵਤਖੋਰੀ ਦੇ ਪ੍ਰਤੀ ਹੈ, ਨਾ ਕਿ ਸਰਕਾਰ ਦੇ ਪ੍ਰਤੀ।" ਇਹ ਸੁਣ ਕੇ ਹੌਲਦਾਰ ਹੋਰ ਵੀ ਜ਼ਿਆਦਾ ਸ਼ਰਮਿੰਦਾ ਹੋ ਜਾਂਦਾ ਹੈ ਤੇ ਦੁਬਾਰਾ ਮਾਫੀ ਮੰਗਣ ਲੱਗਦਾ ਹੈ। ਪਰ ਐਸਪੀ ਮੈਡਮ ਕਹਿੰਦੀ ਹੈ ਕਿ ਇਹ ਕੋਈ ਗਲਤੀ ਨਹੀਂ ਸੀ, ਇਹ ਤਾਂ ਗੁਨਾਹ ਸੀ ਤੇ ਇਸ ਗੁਨਾਹ ਦੀ ਸਜ਼ਾ ਤੈਨੂੰ ਜ਼ਰੂਰ ਮਿਲੇਗੀ। ਇਸ ਤੋਂ ਬਾਅਦ ਐਸਪੀ ਮੈਡਮ ਆਪਣਾ ਫੋਨ ਮਿਲਾਉਂਦੀ ਹੈ ਅਤੇ ਉੱਚ ਅਧਿਕਾਰੀਆਂ ਨੂੰ ਉੱਥੇ ਬੁਲਾ ਲੈਂਦੀ ਹੈ। ਪੁਲਿਸ ਵਾਲਿਆਂ ਦੇ ਆ ਜਾਣ ਤੋਂ ਬਾਅਦ ਉਹ ਹੌਲਦਾਰ ਦੀ ਸਾਰੀ ਕਰਤੂਤ ਉਹਨਾਂ ਦੇ ਸਾਹਮਣੇ ਦੱਸਦੀ ਹੈ ਅਤੇ ਕਹਿੰਦੀ ਹੈ ਕਿ ਫੌਰਨ ਇਸ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਪੁਲਿਸ ਅਧਿਕਾਰੀ ਕਹਿੰਦੇ ਹਨ ਕਿ ਆਪਣੇ ਕੋਲ ਕੋਈ ਵੀ ਸਬੂਤ ਨਹੀਂ ਕਿ ਇਸ ਨੇ ਰਿਸ਼ਵਤ ਲਈ ਹੈ। ਇਹ ਸੁਣ ਕੇ ਐਸਪੀ ਮੈਡਮ ਥੋੜ੍ਹੀ ਦੇਰ ਸੋਚ ਵਿਚਾਰ ਕਰਨ ਲੱਗਦੀ ਹੈ। ਫਿਰ ਉਸ ਨੂੰ ਯਾਦ ਆਉਂਦਾ ਹੈ ਦੁਕਾਨ ਵਿੱਚ ਲੱਗੇ ਹੋਏ ਸੀਸੀਟੀਵੀ ਕੈਮਰਿਆਂ ਬਾਰੇ, ਜਿਸ ਦਾ ਜ਼ਿਕਰ ਉਹ ਦੁਕਾਨਦਾਰ ਵੀ ਕਰ ਰਿਹਾ ਸੀ, ਕਿਉਂਕਿ ਉਸਨੇ ਮੈਡਮ ਨੂੰ ਧਮਕੀ ਦਿੱਤੀ ਸੀ ਕਿ ਦੁਕਾਨ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ।
ਪੁਲਿਸ ਵਾਲਿਆਂ ਨੂੰ ਤੇਰੀ ਹਰਕਤ ਦਾ ਪਤਾ ਲੱਗ ਜਾਏਗਾ। ਹੁਣ ਐਸਪੀ ਮੈਡਮ ਪੁਲਿਸ ਵਾਲਿਆਂ ਦੇ ਨਾਲ ਜਾ ਕੇ ਦੁਕਾਨ ਵਿੱਚੋਂ ਸਬੂਤ ਲੈ ਆਉਂਦੀ ਹੈ। ਉਹ ਦੁਕਾਨ ਵਿੱਚ ਜਾ ਕੇ ਪਹਿਲਾਂ ਆਪਣਾ I card ਦਿਖਾਉਂਦੀ ਹੈ ਤੇ ਨਾਲ ਵਾਲਾ ਪੁਲਿਸ ਕਰਮਚਾਰੀ ਦੁਕਾਨਦਾਰ ਨੂੰ ਮੈਡਮ ਦੇ ਬਾਰੇ ਸਭ ਕੁਝ ਦੱਸ ਦਿੰਦਾ ਹੈ। ਦੁਕਾਨਦਾਰ ਇਹ ਸਭ ਕੁਝ ਸੁਣ ਕੇ ਹੱਥ ਜੋੜ ਕੇ ਐਸਪੀ ਮੈਡਮ ਤੋਂ ਮਾਫੀ ਮੰਗਣ ਲੱਗਦਾ ਹੈ। ਉਹ ਕਹਿੰਦਾ ਹੈ ਕਿ ਮੈਡਮ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਦੁਕਾਨ ਵਿੱਚ ਅਜੇ ਵੀ ਕਈ ਲੋਕ ਅਜਿਹੇ ਬੈਠੇ ਸਨ ਜਿਨ੍ਹਾਂ ਨੇ ਪਹਿਲਾਂ ਇਹ ਸਭ ਕੁਝ ਹੁੰਦਾ ਦੇਖਿਆ ਸੀ। ਉਹ ਐਸਪੀ ਮੈਡਮ ਦੀ ਗੱਲ ਸੁਣ ਕੇ ਹੈਰਾਨ ਰਹਿ ਜਾਂਦੇ ਹਨ। ਐਸਪੀ ਮੈਡਮ ਦੁਕਾਨਦਾਰ ਨੂੰ ਸੀਸੀਟੀਵੀ ਦੀ ਰਿਕਾਰਡਿੰਗ ਦੇਣ ਲਈ ਕਹਿੰਦੀ ਹੈ। ਦੁਕਾਨਦਾਰ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਦੇ ਦਿੰਦਾ ਹੈ ਤੇ ਹੱਥ ਜੋੜ ਕੇ ਇੱਕ ਵਾਰੀ ਫੇਰ ਮਾਫੀ ਮੰਗਣ ਲੱਗਦਾ ਹੈ। ਜਿਸ ਬੋਰਡ ਉੱਤੇ ਇਹ ਲਿਖਿਆ ਹੋਇਆ ਸੀ ਕਿ ਵਿਕਿਆ ਹੋਇਆ ਮਾਲ ਵਾਪਸ ਨਹੀਂ ਹੋਵੇਗਾ, ਦੁਕਾਨਦਾਰ ਉਸ ਨੂੰ ਜਲਦੀ ਦਿਨੇ ਉਤਾਰ ਕੇ ਸੁੱਟ ਦਿੰਦਾ ਹੈ। ਐਸਪੀ ਮੈਡਮ ਉਸ ਨੂੰ ਉਸ ਨੂੰ ਵਾਰਨਿੰਗ ਦਿੰਦੀ ਹੈ ਕਿ ਜੇ ਅੱਜ ਤੋਂ ਬਾਅਦ ਮੈਂ ਤੇਰੀ ਦੁਕਾਨ ਦੀ ਕੋਈ ਵੀ ਸ਼ਿਕਾਇਤ ਸੁਣੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਹੁਣ ਮੈਂ ਤੈਨੂੰ ਮਾਫ ਕਰ ਰਹੀ ਹਾਂ। ਇਸ ਤੋਂ ਬਾਅਦ ਉਹ ਰਿਕਾਰਡਿੰਗ ਲੈ ਕੇ ਉੱਥੋਂ ਚਲੀ ਜਾਂਦੀ ਹੈ। ਉਹ ਸਬੂਤ ਦਿਖਾ ਕੇ ਹੌਲਦਾਰ ਦੇ ਖਿਲਾਫ ਸ਼ਿਕਾਇਤ ਦਰਜ ਕਰਵਾ ਦਿੰਦੀ ਹੈ ਤੇ ਕਹਿੰਦੀ ਹੈ ਕਿ ਇਸ ਉੱਤੇ ਕੜੀ ਤੋਂ ਕੜੀ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਜੋ ਅੱਜ ਤੋਂ ਬਾਅਦ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਾ ਕਰੇ। ਮਾਫੀ ਮੰਗਣ ਦੇ ਸਮੇਂ ਦੁਕਾਨਦਾਰ ਨੇ ਐਸਪੀ ਮੈਡਮ ਨੂੰ ਪੈਸੇ ਵਾਪਸ ਕਰ ਦਿੱਤੇ ਸਨ। ਐਸਪੀ ਮੈਡਮ ਹੋਰ ਦੁਕਾਨ ਤੋਂ ਸੂਟ ਖਰੀਦ ਕੇ ਆਪਣੇ ਭਰਾ ਦੇ ਵਿਆਹ ਵਿੱਚ ਚਲੀ ਜਾਂਦੀ ਹੈ। ਉਹ ਵਿਆਹ ਵਿੱਚ ਜਾਣ ਤੋਂ ਲੇਟ ਹੋ ਗਈ ਸੀ। ਜਦੋਂ ਉਸਦਾ ਭਰਾ ਵਿਆਹ ਵਿੱਚ ਲੇਟ ਆਉਣ ਦਾ ਕਾਰਨ ਪੁੱਛਦਾ ਹੈ ਤਾਂ ਐਸਪੀ ਮੈਡਮ ਪੂਰੀ ਕਹਾਣੀ ਆਪਣੇ ਭਰਾ ਨੂੰ ਸੁਣਾਉਂਦੀ ਹੈ, ਤਾਂ ਉਸਦਾ ਭਰਾ ਕਹਿੰਦਾ ਹੈ ਕਿ ਭੈਣੇ, ਇਹ ਤਾਂ ਹੁਣ ਰੋਜ਼ ਦੀ ਹੀ ਗੱਲ ਹੈ, ਪੁਲਿਸ ਵਾਲੇ ਇਸ ਤਰ੍ਹਾਂ ਹੀ ਕਰਦੇ ਹਨ। ਇਹ ਸੁਣ ਕੇ ਰਜਨੀ ਕਹਿੰਦੀ ਹੈ ਕਿ ਮੈਂ ਹਰ ਇੱਕ ਨੂੰ ਤਾਂ ਨਹੀਂ ਸੁਧਾਰ ਸਕਦੀ, ਪਰ ਜਿੱਥੇ ਮੈਂ ਕੰਮ ਕਰਦੀ ਹਾਂ ਉੱਥੇ ਮੈਂ ਸਭ ਕੁਝ ਠੀਕ ਕਰਨ ਦੀ ਕੋਸ਼ਿਸ਼ ਤਾਂ ਕਰ ਹੀ ਸਕਦੀ ਹਾਂ। ਇਸ ਤੋਂ ਬਾਅਦ ਉਹ ਹੌਲਦਾਰ ਨੂੰ ਪਹਿਲਾਂ ਸਸਪੈਂਡ ਕੀਤਾ ਜਾਂਦਾ ਹੈ ਤੇ ਬਾਅਦ ਵਿੱਚ ਕੇਸ ਚਲਾਇਆ ਜਾਂਦਾ ਹੈ। ਉਸ ਨੂੰ ਤਿੰਨ ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਜਿੰਨਾ ਟਾਈਮ ਸੰਗਰੂਰ ਜ਼ਿਲ੍ਹੇ ਵਿੱਚ ਰਜਨੀ ਸਿੰਘ ਐਸਪੀ ਰਹਿੰਦੀ ਹੈ, ਉਦੋਂ ਤੱਕ ਕੋਈ ਵੀ ਪੁਲਿਸ ਵਾਲਾ ਰਿਸ਼ਵਤ ਲੈਣ ਦੇ ਬਾਰੇ ਸੋਚਦਾ ਵੀ ਨਹੀਂ। ਇਹ ਸੀ ਅੱਜ ਦੀ ਕਹਾਣੀ, ਜਿਸ ਵਿੱਚ ਇੱਕ ਮਹਿਲਾ ਐਸਪੀ ਸਾਦੇ ਕੱਪੜਿਆਂ ਵਿੱਚ ਦੁਕਾਨ ਵਿੱਚ ਜਾਂਦੀ ਹੈ ਤੇ ਉੱਥੇ ਉਸ ਨੂੰ ਪੁਲਿਸ ਫੜ ਲੈਂਦੀ ਹੈ। ਕਹਾਣੀ ਤੁਹਾਨੂੰ ਕਿਵੇਂ ਲੱਗੀ, ਆਪਣੇ ਵਿਚਾਰ ਕਮੈਂਟ ਸੈਸ਼ਨ ਰਾਹੀਂ ਜ਼ਰੂਰ ਸਾਂਝੇ ਕਰਿਓ। ਚੰਗੀ ਲੱਗੀ ਲਾਈਕ ਸ਼ੇਅਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਨਵੀਂ ਕਹਾਣੀ ਨਾਲ। ਧੰਨਵਾਦ।